ਸਰਪੰਚੀ ਚ ਦੀਆਂ ਚੋਣਾਂ ਨੂੰ ਲੈ ਕੇ ਵਿਕਾਸ ਕਾਰਜ ਸ਼ੁਰੂ ਤੇ ਪਿੰਡਾਂ ਦੇ ਵਿੱਚ ਵਿਕਾਸੀ ਕਾਰਜਾਂ ਦੀ ਦੌੜ ਸ਼ੁਰੂ ਹੋ ਚੁੱਕੀ ਹੈ। ਅਠਾਰਾਂ ਫੁੱਟੀ ਸੜਕ ਦਾ ਮੌਜੂਦਾ ਸਰਕਾਰ ਦੇ ਵੱਲੋਂ ਸ਼ੁਰੂਆਤ ਕੀਤਾ ਗਿਆ। ਅੱਠ ਕਰੋੜ ਦੀ ਲਾਗਤ ਦੇ ਨਾਲ ਇਹ ਸੜਕ ਬਣੇਗੀ। ਪਿੰਡ ਜੈ ਸਿੰਘ ਵਾਲਾ ਤੋਂ ਲੈ ਕੇ ਜੱਸੀ ਬਾਗ ਵਾਲੀ ਤੱਕ ਇਹ ਸਰਕਾਰ ਜੁੜੀ ਹੈ ਸੜਕ ਬਣੇਗੀ।
ਅੱਜ ਬੇਹੱਦ ਖੁਸ਼ੀ ਹੈ ਸਾਨੂੰ, ਅੱਜ ਧੁੱਪ ਵੀ ਮਿੱਠੀ ਮਿੱਠੀ ਲੱਗਦੀ ਹੈ, ਕਿਉਂਕਿ ਬਹੁਤ ਵੱਡੀ ਸਮੱਸਿਆ ਸੀ ਸਾਡੇ ਪਿੰਡ ਜੈ ਸਿੰਘ ਵਾਲਾ, ਫੁੱਲੋ ਮਿੱਠੀ, ਸੰਗਤ ਕਲਾਂ ਤੇ ਜੱਸੀ ਬਾਗ ਵਾਲੀ ਦੀ, ਕਿਉਂਕਿ ਵੱਡੇ ਪਿੰਡ ਹੈ, ਵੱਡੀ ਆਬਾਦੀ ਹੈ, ਚੰਗੀਆਂ ਵੋਟਾਂ ਇਹਨਾਂ ਪਿੰਡਾਂ ਦੀਆਂ, ਤੇ ਇਹ ਰਾਸਤੇ ਦੀ ਹਾਲਤ ਤਕਰੀਬਨ ਦਸ ਬਾਰਾਂ ਸਾਲਾਂ ਤੋਂ ਬਹੁਤ ਖਸਤਾ ਸੀਗੀ। ਤੇ ਜਦੋਂ ਵੀ ਅਸੀਂ ਪਿੰਡਾਂ ਦੇ ਵਿੱਚ ਆਉਂਦੇ ਸੀ, ਚਾਹੇ ਵੋਟਾਂ ਵੇਲੇ ਆਉਂਦੇ ਚਾਹੇ ਵੈਸੇ ਆਉਂਦੇ, ਤਾਂ ਉੱਥੇ ਹਰ ਪਿੰਡ ਦੇ ਨਿਵਾਸੀ ਵੱਲੋਂ ਇਸ ਸਮੱਸਿਆ ਦਾ ਜ਼ਿਕਰ ਕੀਤਾ ਜਾਂਦਾ ਸੀ। ਤਾਂ ਉਸ ਤੋਂ ਹੀ ਸਾਨੂੰ ਮਤਲਬ ਅਸੀਂ ਚੌਵੀ ਘੰਟੇ ਇਸ ਸਮੱਸਿਆ ਦਾ ਹੱਲ ਕਰਾਉਣ ਲਈ ਯਤਨਸ਼ੀਲ ਸੀਗੇ। ਰਾਤ ਇਹਦੀ ਸਾਰੀ ਜਿਹੜੀ ਪ੍ਰਕਿਰਿਆ ਪੂਰੀ ਹੋਈ ਹੈ ਤੇ ਅੱਠ ਕਰੋੜ ਦਾ ਇਹ ਟੈਂਡਰ ਹੈ ਜੀ। ਇੱਕ ਸਾਲ ਦੇ ਵਿੱਚ ਇਸ ਸੜਕ ਨੇ ਬਣ ਕੇ ਪੂਰਾ ਹੋਣਾ ਹੈ। ਪੰਜ ਸਾਲਾਂ ਦੀ ਇਸ ਸੜਕ ਦੀ ਗਾਰੰਟੀ ਹੈ। ਸੋ ਇਸ ਕਰਕੇ ਅੱਜ ਪੂਰੇ ਨਿਯਮਾਂ ਦੇ ਤਹਿਤ ਜਿਹੜੀ ਹੈਗੀ ਆ ਇਸ ਕੰਮ ਦਾ ਕੰਮ, ਇਸ ਸੜਕ ਦਾ ਕੰਮ ਸ਼ੁਰੂ ਹੋ ਜਾਣਾ। ਅਠਾਰਾਂ ਫੁੱਟੀ ਚੌੜੀ ਇਹ ਸੜਕ ਬਣਨੀ ਹੈ, ਬਾਰਾਂ ਫੁੱਟ ਸੜਕ ਹੈ, ਤਿੰਨ ਤਿੰਨ ਫੁੱਟ ਆਸ ਪਾਸੇ ਦੇ ਖੜਵੰਜਾ ਲੱਗਣਾ। ਸੋ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਜਿਹੜੇ ਇਸ ਮਹਿਕਮੇ ਦੇ ਮੰਤਰੀ ਹਰਭਜਨ ਸਿੰਘ ਜੀ ਈਟੀਓ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਵੀ ਆਪਣੀ ਵਧੀਆ ਬਣਦੀ ਜਿਹੜੀ ਭੂਮਿਕਾ।
ਸਰ, ਸਰਪੰਚੀ ਦੀਆਂ ਚੋਣਾਂ ਨਜ਼ਦੀਕ ਨੇ, ਕੁਝ ਦੇਰ ਬਾਅਦ ਚੋਣ ਜਾਬਤਾ ਲੱਗ ਜਾਣਾ, ਕੀ ਲੱਗਦਾ ਕਿ ਮੌਕੇ ਤੇ ਹੀ ਸਭ ਕੁਝ ਕੀਤਾ ਗਿਆ?
ਹਾਂ, ਨਹੀਂ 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 ਕੋਈ ਮੌਕੇ ਤੇ ਨਹੀਂ ਕੀਤਾ ਗਿਆ, ਕਿਉਂਕਿ ਜੇ ਮੰਨ ਲਓ ਜਾਬਤੇ ਤੋਂ ਪਹਿਲਾਂ ਸ਼ੁਰੂ ਨਾ ਕਰਦੇ ਤਾਂ ਚਾਲੀ ਦਿਨ ਕੰਮ ਵਿੱਚੇ ਰੁਕਿਆ ਜਾਣਾ ਸੀ। ਹੁਣ ਕੀ ਹੈ, ਅਸੀਂ ਸਾਰੀ ਇਹਦੀ ਕਾਗਜ਼ੀ ਪ੍ਰਕਿਰਿਆ ਪੂਰੀ ਕਰਕੇ ਅੱਜ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਅਸੀਂ ਇਸ ਦਾ ਕੰਮ ਸ਼ੁਰੂ ਕੀਤਾ, ਤਾਂ ਜੋ ਚੋਣ ਜਾਬਤੇ ਦਿਨਾਂ ਦੇ ਵਿੱਚ ਜਿਹੜਾ ਇੱਥੇ ਮਿੱਟੀ ਪਾਉਣ ਦਾ ਕੰਮ ਹੈ, ਕੋਈ ਹੋਰ ਪੱਥਰ ਪਾਉਣ ਦਾ ਕੰਮ ਹੈ, ਉਹ ਕੰਮ ਨਿਰੰਤਰ ਜਾਰੀ ਰਹੇ। ਸਾਡਾ ਇੱਕੋ ਇੱਕ ਮਕਸਦ ਹੈ ਕਿ ਮਤਲਬ ਕੰਮ ਨੂੰ ਛੇਤੀ ਪੂਰਾ ਕੀਤਾ ਜਾਵੇ, ਕੰਮ ਨੂੰ ਵਧੀਆ ਪੂਰਾ ਕੀਤਾ ਜਾਵੇ। ਇਸ ਕੰਮ ਦਾ ਵੋਟਾਂ ਦੀ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੈ।